ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਖਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਦੀਪਕ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ, ਤਾਜ਼ੀ ਸੂਈ ਤੁਹਾਨੂੰ ਦਿਖਾਉਣੀ ਹੈ। ਗਾਵਾਂ ਤੇ ਦੋ ਵਿਖਾਉਣੀਆਂ ਸੀ ਤੇ ਅੱਜ ਬਾਰਿਸ਼ ਕਾਫੀ ਹੋਣ ਕਰਕੇ ਕਹਿੰਦੇ ਕਿ ਇੱਕ ਗਾਂ ਥੋੜ੍ਹੀ ਜਿਹੀ ਲੇਟ ਹੋ ਗਈ ਹੈ ਤੇ ਹੁਣ ਇੱਕੋ ਹੀ ਤੁਹਾਨੂੰ ਦਿਖਾਵਾਂਗੇ। ਇਹ ਵੀ ਤਾਜ਼ੀ ਸੂਈ ਆ, ਬਹੁਤੇ ਦਿਨ ਨਹੀਂ ਹੋਏ ਇਹਨਾਂ ਸੂਈ ਨੂੰ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਹਾਂਜੀ ਵੀਰ ਨਾਮ ਵੀਰ ਜੀ ਮੇਰਾ ਦੀਪਕ ਆ, ਪਿੰਡ ਖਿਆਲਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਤੇ ਨਾਮ ਦੱਸ ਦੇ ਕਰੀ ਆਪਣਾ। ਹਾਂਜੀ। ਤੇ ਰਾਮ ਤੀਰਥ ਵਾਲੇ ਰੋਪੋ ਜਗਾਵੇਂ ਵਾਲੇ ਰੋਡ ਤੇ ਪਿੰਡ ਹੈ ਹਨਾ ਆਪਣਾ?
ਹਾਂਜੀ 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 ਰਾਮ ਤੀਰਥ ਰੋਡ ਤੇ ਪਿੰਡ ਆਪਣਾ।
ਠੀਕ ਹੈ,
ਤੇ ਨੰਬਰ ਹੈਗਾ ਉਹ ਸਤਾਨਵੇਂ ਸੱਤ ਸੌ ਸਤਾਨਵੇਂ ਤੇਤੀ ਅੱਠ ਸੌ ਅੜਤਾਲੀ।
ਠੀਕ ਹੈ ਜੀ। ਤੇ ਠੀਕ ਹੈ, ਤੇ ਉਦਣ ਵਾਲਾ ਵੇਖ ਗਿਆ ਫਿਰ ਮਾਲ?
ਹਾਂਜੀ ਵੀਰ ਜੀ, ਵੇਖ ਗਿਆ ਮਾਲ।
ਠੀਕ ਹੈ। ਤੇ ਅੱਜ ਇੱਕੋ ਹੀ ਆ?
ਵੀਰ ਜੀ ਹੁਣ ਆਹ ਇਸ ਟਾਈਮ ਇੱਕ ਇੱਕ ਹੀ ਆ, ਇੱਕ ਲਈ, ਉਹ ਲੇਟ ਹੋ ਜਾਣੀ ਥੋੜ੍ਹੀ ਜਿਹੀ।
ਅੱਛਾ, ਉਹ ਹਲੇ ਆਉਣ ਦੀ। ਉਹ ਕਿਸ ਤਰ੍ਹਾਂ ਦੀ ਜੇ?
ਹਾਂਜੀ, ਉਹ ਵੀ ਵਧੀਆ, ਇਹਦੇ ਵਾਂਗੂ ਹੀ ਆ, ਬਾਡੀ ਬਾਡੀ ਇਹਦੇ ਵਾਂਗੂ ਹੀ ਆ, ਵੱਡੀ ਗਾਂ ਵੀ।
ਅੱਛਾ ਅੱਛਾ, ਕਿੰਨੇ ਕੁ ਦੁੱਧ ਵਾਲੀ ਉਤਰਾ?
ਹਾਂਜੀ, ਉਹ ਵੀ ਉਹ ਬਾਹਰ ਹੀ ਚੱਲੂਗੀ ਉਹ ਵੀ।
ਠੀਕ ਹੈ। ਇਹ ਆ ਵੀ ਉਹਦੇ ਵੀ ਕਿਸੇ ਨੇ ਵੀਡੀਓ ਮੰਗਾਉਣੀ ਹੋਵੇ ਤੇ ਤੁਹਾਨੂੰ ਫੋਨ ਕਰਕੇ ਮੰਗਾ ਸਕਦਾ ਹਨਾ।
ਹਾਂਜੀ, ਮੰਗਾ ਸਕਦਾ, ਮੰਗਾ।
ਉਹ ਸੂਈ ਕਿ ਗੱਭਣ ਜੀ?
ਹਾਂਜੀ, ਸੂਈ ਵੀਰ ਜੀ ਉਹ ਵੀ।
ਅੱਛਾ, ਉਹ ਵੀ ਸੂਈ ਆ।
ਹਾਂ
ਠੀਕ ਹੈ। ਤੇ ਹੁਣ ਫਿਰ ਜਿਹੜੀ ਕੋਲ ਆ ਤੇ ਇਹੀ ਆਪਾਂ ਦਿਖਾਈਏ। ਹਾਂ, ਦੇਖ ਸਕਦੇ। ਬਾਕੀ ਰੰਗ ਰੂਪ ਦੀ ਚੰਗੀ ਆ, ਕੱਦ ਕਾਠ ਵੀ ਚੰਗਾ ਇਹਦਾ। ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ?
ਵੀਰ ਜੀ ਨੂੰ ਅੱਜ ਚੌਥਾ ਦਿਨ ਜੋ, ਨਾੜੂ ਨਾਲ ਹੈ ਜਵਾਕ, ਮਗਰ ਵੱਛੀ ਆ।
ਚੌਥਾ ਦਿਨ ਆ। ਤੇ ਬੱਚਾ ਕੀ ਆ ਗਿਆ ਮਗਰ? ਮਗਰ ਇਹਦੇ ਵੱਛੀ ਆ, ਕਾਫੀ ਖੂਬਸੂਰਤ ਵੱਛੀ ਆ ਜਿਹੜੀ। ਠੀਕ ਹੈ। ਤੇ ਕਿੰਨਾ ਕੁ ਦੁੱਧ ਤਿਆਰ ਕਰ ਗਈ ਜੀ?
ਵੀਰ ਜੀ ਇਹਦੇ ਥੱਲੇ ਭਾਵੇਂ ਕੋਈ ਬੌਲਾ ਲਾ ਲੇ, ਭਾਵੇਂ ਦੁੱਧ ਲਾ ਲੇ, ਪੰਦਰਾਂ ਕਿੱਲੋ ਨੈਟ ਹੋਊਗਾ ਤਿਆਰ।
ਹਾਂਜੀ, ਤਿਆਰ ਜਿਹੜਾ ਬਿਲਕੁਲ ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ ਹਨਾ।
ਹਾਂਜੀ ਹਾਂਜੀ, ਦੋ ਭਾਵੇਂ ਤਸੱਲੀ ਕਰੇ। ਤੇ ਅੱਗੇ ਵੀਰ ਜੀ ਆਪਾਂ ਮਾਲ ਵੇਚਿਆ, ਦੋ ਡੰਗ ਚਵਾ ਕੇ ਵੇਚੀਦਾ।
ਠੀਕ ਹੈ।
ਹਾਂਜੀ
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਜੀ, ਦੋ ਤੇ ਘਰ ਵਾਲੇ ਆਂਦੇ ਕਿ ਅਸੀਂ ਵੀ ਉਹ ਪਲੱਸ ਹੀ ਚੋਂਦੇ ਰਹੇ ਹਾਂ, ਬਾਕੀ ਵੀਹ ਤੇ ਦਊਗੀ ਜਿੱਡਾ ਕੱਦ ਕਾਠ ਆ।
ਅੱਛਾ, ਬਾਕੀ ਚਲੋ ਜਿਹੋ ਜਿਹਾ ਬੋਡੀ ਸਟਰਕਚਰ ਆ ਜਾਂ ਰੰਗ ਰੂਪ ਆ, ਦੇਣਾ ਚਾਹੀਦਾ।
ਹਾਂਜੀ, ਵੀਹ ਵੀਹ ਕਿੱਲੋ ਦੇਈ ਜਾਊਗੀ।
ਸੋਹਣੀ ਵੈੜ ਆ।
ਹਾਂਜੀ, ਬੜਾ ਵਧੀਆ ਵੀਰ ਜੀ, ਦਿਖਾਈ ਦੇਣਾ ਚਵਾ ਆਪਾਂ
ਤੇ ਚਵਾ ਚੂ ਓਕੇ ਪੂਰਾ? ਠੀਕ ਹੈ। ਚਲੋ ਪਹਿਲਾਂ ਤੋਰ ਦਈਏ, ਫਿਰ ਹੀ ਦਿਖਾਉਂਦੇ ਚਵਾ ਕੇ। ਪਹਿਲਾਂ ਹੀ ਦਿਖਾ ਦਈਏ, ਦਿਖਾ ਦਿਓ ਫਿਰ।
ਇੱਦਾਂ ਹੀ ਮਾਰ ਦਿੰਦੇ
ਹਾਂ, ਦੇਖ ਸਕਦੇ ਹੈਗੀ ਠੰਡੀ ਧੀਰੀ ਆ। ਚਵਾ ਜਿਹੜਾ ਬਿਲਕੁਲ ਸਫਾਈ ਚ ਆ ਜਿੰਨਾ ਵੀ। ਆਹ ਦੇਖ ਸਕਦੇ। ਤੇ ਬਾਕੀ ਥਣ ਵੀ ਬੜਾ ਪਿਆਰਾ ਲੱਗਾ ਵਾ, ਬਿਲਕੁਲ ਦੂਰ ਦੂਰ ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦਾ ਜਿਹੜਾ ਥਣ ਆ ਜਿਹੜਾ ਇਹਦੇ ਕੋਲ।
ਬਾਕੀ ਭਲ ਵੀ ਹੈਗੀ ਥੋੜੀ ਥੋੜੀ।
ਖੋਲੋ ਹਾਂ ਵੀਰ ਜੀ, ਤੋਰ ਦਈਏ ਫਿਰ ਇਹਨੂੰ। ਬੇਲ ਵੀ ਚੰਗੀ ਆ ਤੇ ਕੱਦ ਕਾਠ ਵੀ ਚੰਗਾ। ਬਾਕੀ ਚਵਾਈ ਤੁਸੀਂ ਆਪ ਕਰਕੇ ਖੜਨੀ ਆ।
ਤੇ ਵੱਛੀ ਵੀ ਕਾਫੀ ਸੋਹਣੀ ਆ ਜਿਹੜੀ ਇਹਦੇ ਮਗਰ।
ਕੱਦ ਵੇਖ ਲਓ ਜੀ, ਕੋਠੇ ਤੇ ਹੁੰਦਾ ਵੇ, ਕੱਦ ਕੁੱਦ ਦੀ ਚੰਗੀ ਆ।
ਹਾਂਜੀ। ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਤੁਹਾਨੂੰ ਪਤਾ ਏਡੀਆਂ ਗਾਵਾਂ ਲੋਕ ਪਝੱਤਰ ਸੱਤਰ ਕਰੀ ਜਾਂਦੇ ਆ, ਪਰ ਆਪਾਂ ਜਾਇਜ਼ ਹੀ ਦੇ ਦੇਣੀ ਆ।
ਹਾਂਜੀ ਹਾਂਜੀ। ਕਿੰਨੇ ਦੀ?
ਇਹ ਵੀ ਜੀ ਹਾਂ ਨਾ ਹੀ ਫਿਰ ਅੱਗੇ ਜਾਂ ਕਿਉਂਕਿ ਵੀਰ ਬਾਅਦ ਚ ਵੀ ਨਾ ਵਾਧਾ ਘਾਟਾ ਕਰਾਉਂਦੇ ਆਣ ਕੇ ਵੀ, ਤੇ ਆਪਾਂ ਜੈਸ ਨੂੰ ਹੀ ਕਰੀਏ, ਉਹ 'ਚੋਂ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
ਨਹੀਂ ਜੈਸ ਨੇ। ਅੱਛਾ। ਠੀਕ ਆ।
ਵੀਰ ਜੀ ਛਪੰਜਾ ਹਜ਼ਾਰ ਦੀ ਦੇ ਦਾਂਗੇ।
ਅੱਛਾ, ਛਪੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਬਾਕੀ ਚਲੋ ਛੋਟ ਛਾੜ ਤੇ ਮੌਕੇ ਤੇ ਕਰੋਗੇ ਹੀ।
ਉਹ ਜ਼ਰੂਰ ਕਰਾਂਗੇ, ਅੱਗੇ ਵੀ ਕਰੀਦੀ ਆ ਛੋਟ ਛਾੜ।
ਠੀਕ ਹੈ ਜੀ, ਠੀਕ।
ਤੇ ਬਾਕੀ ਵੀਰ ਜੀ ਐਡੀ ਤੁਹਾਨੂੰ ਪਤਾ ਗਾਂ ਇੰਨੇ ਦੀ ਨਹੀਂ ਮਿਲਦੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਆਪਣੀ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ ਤੇ ਫੇਰ ਹੀ ਆਪਣਾ ਜਿਹੜਾ ਪਸ਼ੂ ਖਰੀਦੇ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।